ਰਾਤੀ ਮੇਰੀ ਨਨਾਣ ਦਾ ਫੇਰ ਫੋਨ ਆਇਆ ਤੇ ਮੈਨੂੰ ਕਹਿੰਦੀ ਵੀ ਭਾਬੀ, ਤੁਹਾਨੂੰ ਮੈਂ ਇੱਕ ਗੱਲ ਦੱਸਣੀ ਆ ਵੀ ਕੱਲ੍ਹ ਇੱਕ ਗੱਲ ਹੋ ਗਈ। ਮੈਂ ਕਿਹਾ, ਕੀ ਹੋ ਗਿਆ ਜੱਟੀਏ? ਮੈਨੂੰ ਤਾਂ ਪਤਾ ਹੀ ਸੀ ਵੀ ਪੱਕਾ ਇਹਦੇ ਸਹੁਰੇ ਨੇ ਇੰਨਾ ਕੁਛ ਕੀਤਾ ਆ, ਕਿਉਂਕਿ ਸੋਹਣੀ ਬਹੁਤ ਹੈ ਉਹ ਵੀ ਮੇਰੇ ਵਾਂਗੂ। ਤੇ ਕਹਿੰਦੀ ਵੀ ਕੱਲ੍ਹ ਹੈ ਨਾ ਮੇਰੇ ਸਹੁਰੇ ਨੇ ਮੈਨੂੰ ਜੱਫਾ ਪਾ ਲਿਆ ਫਿਰ। ਤੇ ਮੈਂ ਕਿਹਾ, ਕਿੱਦਾਂ, ਕੀ ਗੱਲ ਹੋਈ? ਕਹਿੰਦੀ ਵੀ ਅਸੀਂ ਕਿਤੇ ਚੱਲੇ ਸੀ ਤੇ ਉਹ ਮੇਰੇ ਘਰ ਵਾਲਾ ਕਹਿੰਦਾ ਵੀ ਚੱਲ ਮੰਮੀ ਦੀ ਦਵਾਈ ਲਿਆ ਦਿੰਦਾ ਆ, ਤੇ ਮੰਮੀ ਨੂੰ ਦਵਾਈ ਲੈਣ ਚਲੇ ਗਏ। ਤੇ ਕਹਿੰਦੀ ਮੈਂ ਤੇ ਸਹੁਰਾ ਮੇਰਾ ਘਰ ਸੀਗੇ, ਮੈਂ ਕਹਿੰਦੀ ਕਿਚਨ 'ਚ ਪਾਣੀ ਪੀਣ ਗਈ ਤੇ ਕਹਿੰਦੀ ਪਿੱਛੋਂ ਆ ਕੇ ਮੇਰਾ ਰੁੱਗ ਭਰ ਲਿਆ ਤੇ ਮੈਨੂੰ ਜੱਫਾ ਪਾ ਲਿਆ ਤੇ ਕਹਿੰਦੀ ਆਪਣਾ ਘੋੜੇ ਵਰਗਾ ਸੰਦ ਮੇਰੇ ਪਿੱਛੇ ਲਾ ਦਿੱਤਾ। ਤੇ ਕਹਿੰਦੀ ਇੱਕ ਹੱਥ ਮੇਰੇ ਢਿੱਡ ਤੇ ਤੇ ਦੂਜੇ ਹੱਥ ਕਹਿੰਦੀ ਮੇਰੇ ਝੱਗੇ ਉੱਪਰ ਦੀ ਵਿੱਚ ਪਾ ਲਿਆ, ਮੇਰੇ ਥਣ ਫੜ ਲਿਆ। ਤੇ ਕਹਿੰਦੀ ਮੈਂ ਕਹਾਂ ਡੈਡੀ ਜੀ ਛੱਡੋ ਮੈਨੂੰ, ਤਾਂ ਪਰ ਮੇਰੇ ਬੁੱਲ੍ਹਾਂ 'ਚ ਬੁੱਲ ਪਾਉਣ ਨੂੰ ਫਿਰਦਾ ਸੀਗਾ। ਤੇ ਇੰਨੇ ਨੂੰ ਕਹਿੰਦੀ ਮੇਰਾ ਘਰ ਵਾਲਾ ਵਾਪਸ ਹੀ ਆ ਗਿਆ ਤੇ ਫੇਰ ਕਹਿੰਦੀ ਇਹਨੇ ਛੱਡਤਾ। ਹਾਏ ਕੀ ਕਰਾਂ ਕਹਿੰਦੀ ਭਾਬੀ। ਮੈਂ ਕਿਹਾ ਕੁਛ ਨਾ ਕਰ, ਇਹ ਤੈਨੂੰ ਸਹਿਣਾ ਪੈਣਾ ਜੱਟੀਏ, ਤੂੰ ਸੋਹਣੀ ਇੰਨੀ ਆ ਤਾਂ ਕਰਕੇ।